ਸਰ, ਜਿਵੇਂ ਸਵਾਲ ਆ ਵੀ ਵਿਰੋਧੀ ਲਗਾਤਾਰ ਜਿਹੜੇ ਤੰਜ ਕੱਸਦੇ ਨੇ, ਪ੍ਰਬੰਧਾਂ ਨੂੰ ਲੈ ਕੇ ਹੋ ਗਿਆ ਤੇ ਇੱਕ ਹੁਣ ਜਿਹੜਾ ਬੀਤੇ ਦਿਨਾਂ ਵਿੱਚ ਬਜਟ ਇਜਲਾਸ ਪੇਸ਼ ਕੀਤਾ ਗਿਆ ਸੀ, ਪਰ ਵਿਰੋਧੀ ਤਾਂ ਉਹ ਤੇ ਵੀ ਸਵਾਲ ਚੁੱਕੀ ਜਾਂਦੇ ਨੇ।
ਦੇਖੋ, ਬਜਟ ਇਜਲਾਸ 'ਚ ਕਿੰਤੂ ਕਰਨਾ, ਕਿਸੇ ਦੀ ਸਹਿਮਤੀ ਅਸਹਿਮਤੀ, ਇਹ ਆਜ਼ਾਦੀ ਦਾ ਪ੍ਰਗਟਾਵਾ ਕੋਈ ਵੀ ਕਰ ਸਕਦਾ, ਪਰ ਜਿਸ ਤਰੀਕੇ ਦੇ ਨਾਲ ਟਾਰਗੇਟ SGPC ਨੂੰ ਕੀਤਾ ਜਾਂਦਾ ਹੈ, ਇਹ ਕਿਹਾ ਜਾਂਦਾ ਹੈ ਕਿ ਪੰਜਾਬ ਸਰਕਾਰ ਦੇ ਬਰਾਬਰ ਦਾ ਜੀ ਸਾਡਾ ਪ੍ਰਬੰਧ ਹੈ, ਤੇ ਪੰਜਾਬ ਸਰਕਾਰ ਦੀ ਹੋਰ ਜ਼ਿੰਮੇਵਾਰੀ ਹੈ, SGPC ਦੀ ਹੋਰ ਜ਼ਿੰਮੇਵਾਰੀ ਹੈ। ਜਿਹੜੀਆਂ ਜ਼ਿੰਮੇਵਾਰੀਆਂ ਸਰਕਾਰ ਨੇ ਨਿਭਾਉਣੀਆਂ ਹੁੰਦੀਆਂ ਨੇ, ਉਹਦਾ ਜਵਾਬ ਅਸੀਂ ਅੱਜ ਕੱਲ੍ਹ SGPC ਤੋਂ ਮੰਗਦੇ ਦਿਖਾਈ ਦਿੰਦੇ ਨੇ। ਬਹੁਤ ਸਾਰੇ ਲੋਕ ਨੇ, ਤੁਸੀਂ ਡਿਜੀਟਲ ਮੀਡੀਆ ਤੇ ਜਾਓ, ਬਹੁਤ ਸਾਰੇ ਲੋਕ ਕਹਿੰਦੇ ਰਹਿਣਗੇ ਕਿ ਜੀ SGPC ਦਾ ਤਾਂ ਬਜਟ ਹੈ ਜਿਹੜਾ ਪੰਜਾਬ ਸਰਕਾਰ ਦੇ ਬਰਾਬਰ ਹੈ, SGPC ਕੁਝ ਨਹੀਂ ਕਰਦੀ, ਇਹ ਤਾਂ ਜੀ ਬਹੁਤ ਵੱਡੇ ਘਪਲੇ ਹੁੰਦੇ ਨੇ ਜੀ, ਇਹ ਤਾਂ ਪੈਸੇ ਖਾ ਜਾਂਦੇ ਨੇ, ਇਹ ਤਾਂ ਗੋਲਕਾਂ ਦੇ ਮਾਰੇ ਫਿਰਦੇ ਨੇ। ਇੱਕ ਮੰਨ ਲਓ ਕਿ ਤੁਸੀਂ ਕਿਸੇ ਗੁਰਦੁਆਰੇ ਦੇ ਵਿੱਚ ਜਾਓ ਤਾਂ ਉਹਦਾ ਪ੍ਰਬੰਧ ਹੈ ਜਿਹੜਾ ਉਹ ਚੱਲਣਾ ਤਾਂ ਪੈਸੇ ਨਾਲ ਹੈ, ਤੇ ਜਿਹੜਾ ਸਾਰਿਆਂ ਨੇ ਮੈਨੇਜਮੈਂਟ ਕਰਨੀ ਹੁੰਦੀ ਹੈ ਜੀ, ਇੰਨੇ ਪੈਸੇ ਕਿੱਧਰ ਗਏ ਜੀ? ਇਹ ਸਵਾਲ ਤੁਸੀਂ ਕਦੇ ਕਿਸੇ ਸਰਕਾਰ ਤੋਂ ਪੁੱਛਿਆ? ਅਕਾਲੀ ਦਲ ਦੀ ਸਰਕਾਰ ਤੋਂ ਵੀ ਪੁੱਛਣਾ ਚਾਹੀਦਾ ਸੀ, ਕਾਂਗਰਸ ਦੀ ਸਰਕਾਰ ਤੋਂ ਵੀ ਪੁੱਛਣਾ ਚਾਹੀਦਾ ਸੀ, ਤੇ ਹੁਣ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਵੀ ਪੁੱਛਣਾ ਚਾਹੀਦਾ ਕਿ ਤੁਸੀਂ ਇੰਨਾ ਬਜਟ ਸੀ, ਇੰਨਾ ਜਿਹੜਾ ਕਰਜ਼ਾ ਹੈ ਪੰਜਾਬ ਦੇ ਉੱਪਰ ਹੈ, ਤੇ ਇੱਕ ਰਿਪੋਰਟ ਦੇ ਵਿੱਚ ਖੁਲਾਸਾ ਹੋਇਆ ਕਿ ਪੰਜਾਬ ਦੇ ਵਿੱਚ ਜੰਮਣ ਵਾਲਾ ਹਰ ਇੱਕ ਵਿਅਕਤੀ ਜਿਹੜਾ ਲੱਖ ਰੁਪਏ ਦਾ ਕਰਜ਼ਾਈ ਹੈ, ਤੇ ਉਸ ਬੱਚੇ ਦਾ ਕੀ ਕਸੂਰ ਹੈ ਜਿਹੜਾ ਅੱਜ ਪੈਦਾ ਹੋ ਰਿਹਾ ਤੇ ਉਸ ਦੇ ਆਟੋਮੈਟਿਕ ਹੀ ਕੁਦਰਤੀ ਤੌਰ ਤੇ ਜਿਹੜਾ ਕਿ ਲੀਡਰਾਂ ਦੀਆਂ ਗਲਤੀਆਂ ਕਾਰਨ ਪੰਜਾਬ ਦੇ ਸਿਰ ਕਰਜ਼ਾ ਚੜ੍ਹਿਆ। ਤੇ ਜਿਹੜੇ ਸਵਾਲ ਸਰਕਾਰ ਨੂੰ ਪੁੱਛਣੇ ਚਾਹੀਦੇ ਨੇ ਮੀਡੀਆ ਨੂੰ, ਉਹ ਵਿਰੋਧੀਆਂ ਤੋਂ ਪੁੱਛੇ ਜਾਂਦੇ ਨੇ। ਜਿਹੜੀ ਜਵਾਬਦੇਹੀ ਸਰਕਾਰ ਤੋਂ ਮੰਗਣੀ ਚਾਹੀਦੀ ਹੈ, ਉਹ ਜਵਾਬਦੇਹੀ SGPC ਤੋਂ ਮੰਗੀ ਜਾਂਦੀ ਹੈ। ਤੇ ਖਾਮੀਆਂ ਹੋ ਸਕਦੀਆਂ ਨੇ, ਕਮੀਆਂ ਹੋ ਸਕਦੀਆਂ ਨੇ ਬਜਟ ਦੇ ਵਿੱਚ, ਕਿਸੇ ਦੀਆਂ ਉਮੀਦਾਂ ਦੇ ਅਕੋਰਡਿੰਗ ਬਜਟ ਨਹੀਂ ਹੋ ਸਕਦਾ, ਪਰ ਜਿਹੜੀ ਧਿਰ ਪ੍ਰਬੰਧ ਦੇਖ ਰਹੀ ਹੁੰਦੀ ਹੈ ਉਹਨੇ ਆਪਣੇ ਤਰੀਕੇ ਦੇ ਤਰਕ ਪੇਸ਼ ਕਰਨੇ ਹੁੰਦੇ ਨੇ, ਜਿਹੜੇ ਉਸ ਦੇ ਨਾਲ ਅਸਹਿਮਤੀ ਪ੍ਰਗਟ ਕਰਦੇ ਨੇ ਉਸ ਤਰੀਕੇ ਦੇ ਨਾਲ ਦੇਖਣ ਨੂੰ ਮਿਲਦਾ, ਹਮੇਸ਼ਾ ਹੀ ਹੁੰਦਾ ਹੈ, ਉਹ ਭਾਵੇਂ ਕਿਸੇ ਪੰਜਾਬ ਸਰਕਾਰ ਦਾ ਹੋਵੇ, ਭਾਵੇਂ ਕੇਂਦਰ ਸਰਕਾਰ ਦਾ ਬਜਟ ਹੋਵੇ ਜਾਂ SGPC ਦਾ। ਪਰ SGPC ਦਾ ਬਜਟ ਪੰਜਾਬ ਸਰਕਾਰ ਦੇ ਮੁਕਾਬਲੇ ਬਹੁਤ ਛੋਟਾ ਹੈ ਤੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ SGPC ਤੋਂ ਵੱਡੀ ਹੈ ਪੰਜਾਬੀਆਂ ਦੇ ਲਈ, ਪਰ ਜਵਾਬਦੇਹੀ ਅਸੀਂ SGPC ਤੋਂ ਮੰਗਦੇ ਹਾਂ। ਤੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਣ ਨੂੰ ਮਿਲਿਆ ਕਿ ਪਹਿਲਾਂ ਇੱਕ ਵਰਤਾਂਤ ਸਿਰਜਿਆ ਗਿਆ ਪੰਜਾਬ ਦੇ ਵਿੱਚ ਕਿ ਪੰਜਾਬ ਦੇ ਵਿੱਚ ਜੋ ਵੀ ਜਿੰਨਾ ਵੀ ਵੱਧ ਤੋਂ ਵੱਧ ਨੁਕਸਾਨ ਹੋਇਆ ਉਹ ਕੈਪਟਨ ਅਮਰਿੰਦਰ ਸਿੰਘ ਨੇ ਤੇ ਬਾਦਲ ਪਰਿਵਾਰ ਨੇ ਕੀਤਾ। ਪਰ ਬਾਅਦ ਦੇ ਵਿੱਚ ਹੁਣ ਬਦਲਾਅ ਦੇ ਨਾਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਹ ਕੀ ਬਣਿਆ ਫਿਰ? ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੀ ਕੁਝ ਨਵਾਂ ਹੋਇਆ, ਕੀ ਕੁਝ ਬਦਲਾਅ ਆਇਆ? ਉਹ ਲੋਕ ਆਪਣੇ ਤਰੀਕੇ ਦੇ ਨਾਲ ਹਮੇਸ਼ਾ ਬੋਲਦੇ ਰਹਿੰਦੇ ਨੇ ਕਿ ਇਹ ਤਾਂ ਜੀ ਪਹਿਲਾਂ ਵਾਲਿਆਂ ਨਾਲੋਂ ਵੀ ਮਾੜੇ ਨਿਕਲੇ। ਇਹ ਆਮ ਕਹਾਵਤ ਹੈ, ਇਹ ਕਿਸੇ ਵਰਤਾਂਤ ਦੇ ਵਿੱਚੋਂ ਨਹੀਂ ਨਿਕਲੀ। ਆਮ ਲੋਕਾਂ ਦੇ ਵਿੱਚ ਤੁਸੀਂ ਪਿੰਡ-ਪਿੰਡ ਜਾ ਕੇ ਕਿਸੇ ਮਰਜ਼ੀ ਪਿੰਡ ਦੀ ਸੱਥ ਦੇ ਵਿੱਚ ਬੈਠ ਸਕਦੇ ਹੋ ਤੇ ਇਸ ਤਰੀਕੇ ਦਾ ਕੋਈ ਨਾ ਕੋਈ ਵਿਅਕਤੀ ਤੁਹਾਨੂੰ ਮਿਲ ਜਾਏਗਾ ਕਿ ਇਹ ਗੱਲ ਕਹਿੰਦਾ ਸੁਣਦਾ ਦਿਖ ਜਾਏਗਾ ਤੇ ਉਹ ਕਹੇਗਾ ਯਾਰ ਇਹਦੇ ਨਾਲੋਂ ਤਾਂ ਚੰਗੀ ਬਾਦਲ ਸੀ। ਇਹ ਇਸ ਤਰੀਕੇ ਦਾ ਬਹੁਤ ਸਾਰਾ ਕੁਝ ਦੇਖਣ ਨੂੰ ਮਿਲ ਰਿਹਾ ਪੰਜਾਬ ਦੇ ਵਿੱਚ, ਪਰ ਇਹ ਆਪਣੀ ਰਾਜਨੀਤੀ ਹੈ ਜਿਹੜੀ ਉਹ ਵਰਤਾਂਤ ਸਿਰਜ ਕੇ ਵੋਟਾਂ ਹਾਸਲ ਕਰ ਲਈ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਲੋਕਾਂ ਦੇ ਜਿਹੜੇ ਜਜ਼ਬਾਤ ਨੇ ਉਹਨਾਂ ਦੇ ਨਾਲ ਖੇਡਿਆ ਜਾਂਦਾ। ਖਾਸ ਤੌਰ ਤੇ ਇੱਕ ਹੁੰਦਾ ਕਿ ਰਾਜਨੀਤਿਕ ਪਾਰਟੀਆਂ ਨੇ ਜਾਂ ਫਿਰ ਜਿਸ ਤਰੀਕੇ ਅਕਾਲੀ ਦਲ ਸੀ ਜਾਂ ਫਿਰ ਅਕਾਲੀ ਦਲ ਤੇ ਸਵਾਲ ਇਸ ਕਰਕੇ ਉੱਠਦੇ ਨੇ ਕਿਉਂਕਿ ਉਹ ਪੰਜਾਬੀਆਂ ਦੀ ਆਪਣੀ ਪਾਰਟੀ ਸੀ, ਉਹ ਕਹਿੰਦੇ ਸੀ ਕਿ ਅਸੀਂ ਪੰਥ ਦੇ ਨੁਮਾਇੰਦਾ, ਤਾਂ ਕਰਕੇ ਉਹਨਾਂ ਤੋਂ ਸਵਾਲ ਵੱਧ ਕੀਤੇ ਜਾਂਦੇ ਨੇ। ਤੇ ਦੂਜੇ ਪਾਸੇ ਕਾਂਗਰਸ ਪਾਰਟੀ ਹੈ, ਉਸ ਨੂੰ ਉਸ ਤਰੀਕੇ ਦੇ ਸਵਾਲ ਨਹੀਂ ਹੁੰਦੇ ਜਿਸ ਤਰੀਕੇ ਦੇ ਸਵਾਲ ਅਕਾਲੀ ਦਲ ਨੂੰ ਹੁੰਦੇ ਨੇ, ਜਾਂ ਆਮ ਆਦਮੀ ਪਾਰਟੀ ਨੂੰ ਅੱਜ ਕੱਲ੍ਹ ਉਮੀਦਾਂ ਇਸ ਕਰਕੇ ਪੰਜਾਬੀਆਂ ਨੇ ਲਾਈਆਂ ਸੀ ਕਿ ਬਹੁਤ ਸਾਰੇ ਸਾਲ ਹੋ ਗਏ ਕੁਝ ਨਹੀਂ ਬਦਲਿਆ ਤੇ ਹੁਣ ਭਗਵੰਤ ਮਾਨ ਹੋਰਾਂ ਨੇ ਨਾਅਰਾ ਦਿੱਤਾ ਕਿ ਅਸੀਂ ਬਦਲਾਅ ਲੈ ਕੇ ਆਵਾਂਗੇ, ਤੇ ਇਸ ਤਰੀਕੇ ਦਾ ਹਜੂਮ ਹੈ ਜਿਹੜਾ ਲੋਕਾਂ ਦਾ ਉਹ ਦੇਖਣ ਨੂੰ ਮਿਲਿਆ ਸੀ ਆਮ ਆਦਮੀ ਪਾਰਟੀ ਦੇ ਨਾਲ। ਪਰ ਕਿਤੇ ਨਾ ਕਿਤੇ ਹੁਣ ਲੋਕ ਨਿਰਾਸ਼ ਦਿਖਾਈ ਦੇ ਰਹੇ ਨੇ। ਲੋਕਾਂ ਨੂੰ ਇਹ ਇੱਥੋਂ ਤੱਕ ਜਿਹੜਾ ਕਿਉਂਕਿ ਕਿਸਾਨ ਪ੍ਰੋਟੈਸਟ ਸੀ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨ ਲਗਾਤਾਰ ਨਾਰਾਜ਼ਗੀ ਜਤਾਉਂਦੇ ਦਿਖਾਈ ਦੇ ਰਹੇ ਨੇ, ਉਹ ਭਾਵੇਂ ਡੱਲੇਵਾਲ ਸਾਹਿਬ ਹੋਣ ਜਾਂ ਫਿਰ ਪੰਧੇਰ ਸਾਹਿਬ ਹੋਣ ਜਾਂ ਫਿਰ ਉਗਰਾਹਾਂ ਜਾਂ ਰਾਜੇਵਾਲ ਹੋਣ, ਬਹੁਤ ਸਾਰੇ ਆਗੂਆਂ ਨੇ ਨਾਰਾਜ਼ਗੀ ਜਿਹੜੀ ਸਰਕਾਰ ਤੋਂ ਜਤਾਈ ਹੈ। ਤੇ ਇਸ ਤਰੀਕੇ ਦਾ ਰਵੱਈਆ SGPC ਦੀ ਗੱਲ ਕਰ ਰਹੇ ਸੀ ਤੇ SGPC ਤੋਂ ਜਿਹੜੀ ਜਵਾਬਦੇਹੀ ਮੰਗਣੀ ਚਾਹੀਦੀ ਹੈ ਉਹ ਧਾਰਮਿਕ ਜਵਾਬਦੇਹੀ ਹੈ ਤੇ ਉਹ ਧਾਰਮਿਕ ਜਵਾਬਦੇਹੀ ਮੰਗਣੀ ਚਾਹੀਦੀ ਹੈ। ਤੇ ਦੂਜਾ ਜਿਹੜਾ ਪੰਜਾਬ ਦਾ ਸਾਰਾ ਟੋਟਲ ਪ੍ਰਬੰਧ ਆ ਉਹ ਪੰਜਾਬ ਸਰਕਾਰ ਚਲਾਉਂਦੀ ਹੈ ਤੇ ਉਹ ਜਵਾਬਦੇਹੀ ਪੰਜਾਬ ਸਰਕਾਰ ਤੋਂ ਮੰਗਣੀ ਚਾਹੀਦੀ ਹੈ।